ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਇਹ ਕਹਾਣੀ ਇੱਕ ਪਤੀ ਪਤਨੀ ਦੀ ਹੈ, ਜਿੱਥੇ ਜਿੱਥੇ ਪਿਆਰ ਦੀ ਜਗ੍ਹਾ ਧੋਖਾ ਤੇ ਸਾਜ਼ਿਸ਼ ਨੇ ਲੈ ਲਈ। ਇਹ ਕਹਾਣੀ ਹੈ ਰੋਹਿਤ ਤੇ ਸੁਮਨ, ਜਿੱਥੇ ਇੱਕ ਛੋਟੀ ਜਿਹੀ ਅਦਾਲਤ ਇੱਕ ਵੱਡੇ ਸੱਚ ਦਾ ਗਵਾਹ ਬਣਿਆ ਤੇ ਆਉਂਦੀ ਹੈ ਵਿੱਚ ਨੌਕਰਾਣੀ ਸ਼ਾਂਤੀ, ਜਿਸ ਦੀ ਇੱਕ ਗਵਾਹੀ ਨੇ ਪੂਰੀ ਕਹਾਣੀ ਦੀ ਦਿਸ਼ਾ ਹੀ ਬਦਲ ਦਿੱਤੀ। ਦੋਸਤੋ, ਪੂਰੀ ਕਹਾਣੀ ਨੂੰ ਸੁਣਨ ਲਈ ਵੀਡੀਓ ਦੇ ਅੰਤ ਤੱਕ ਜੁੜੇ ਰਹਿਣਾ। ਕਲਕੱਤਾ ਸ਼ਹਿਰ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਰੋਹਿਤ ਤੇ ਸੁਮਨ ਖੁਸ਼ੀ-ਖੁਸ਼ੀ ਰਹਿੰਦੇ ਸੀ। ਰੋਹਿਤ ਸਧਾਰਨ ਜਿਹਾ ਕਲਰਕ ਸੀ। ਉਹ ਸਮੇਂ ਦਾ ਪਾਬੰਦ, ਇਮਾਨਦਾਰ ਤੇ ਸ਼ਾਂਤ ਸੁਭਾਅ ਦਾ ਲੜਕਾ ਸੀ। ਉਹ ਹਰ ਸਵੇਰ 9 ਵਜੇ ਦਫ਼ਤਰ ਜਾਂਦਾ ਤੇ ਸ਼ਾਮ ਨੂੰ ਥੱਕ ਕੇ ਘਰ ਵਾਪਸ ਆਉਂਦਾ। ਉਸ ਦੇ ਘਰ ਕਦਮ ਰੱਖਦੇ ਹੀ ਉਸ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਚਮਕ ਆ ਜਾਂਦੀ। ਉਹ ਚਮਕ ਸੁਮਨ ਨੂੰ ਦੇਖ ਕੇ ਆਉਂਦੀ ਸੀ। ਸੁਮਨ ਕਦੇ ਕਾਲਜ ਦੀ ਸਭ ਤੋਂ ਖੂਬਸੂਰਤ ਤੇ ਹੱਸਮੁੱਖ ਲੜਕੀ ਸੀ, ਪਰ ਵਿਆਹ ਤੋਂ 5 ਸਾਲ ਬਾਅਦ ਉਸ ਦੀਆਂ ਅੱਖਾਂ ਦੀ ਚਮਕ ਫਿੱਕੀ ਪੈ ਚੁੱਕੀ ਸੀ। ਘਰ ਦੀਆਂ ਕੰਧਾਂ ਉਸ ਨੂੰ ਕੈਦ ਲੱਗਦੀਆਂ। ਰਿਸ਼ਤੇਦਾਰਾਂ ਦੇ ਤਾਅਨੇ ਤੇ ਗੁਆਂਢੀਆਂ ਦੀਆਂ ਗੱਲਾਂ ਉਸ ਦੇ ਅੰਦਰ ਦੀ ਸ਼ਾਂਤੀ ਨੂੰ ਚੀਰ ਦਿੰਦੀਆਂ। ਹਾਲੇ ਤੱਕ ਬੱਚਾ ਨਹੀਂ ਸੀ ਹੋਇਆ, ਕੀ ਕਮੀ ਹੈ? ਪਰ ਉਹਨਾਂ ਦੋਨਾਂ ਨੇ ਪਰਮਾਤਮਾ 'ਤੇ ਭਰੋਸਾ ਰੱਖਿਆ। ਰੋਹਿਤ ਅਕਸਰ ਹੀ ਕਹਿੰਦਾ ਕਿ ਸੁਮਨ, ਸਭ ਕੁਝ ਠੀਕ ਹੋ ਜਾਵੇਗਾ। ਸਮਾਂ ਲੰਘ ਰਿਹਾ ਸੀ, ਪਰ ਦੇਖਣਾ, ਪਰਮਾਤਮਾ ਆਪਣੇ ਨਾਲ ਜ਼ਰੂਰ ਨਿਆਂ ਕਰੂਗਾ। ਸੁਮਨ ਮੁਸਕਰਾ ਕੇ ਰਹਿ ਜਾਂਦੀ ਤੇ ਉਸ ਨੂੰ ਲੱਗਦਾ ਕਿ ਗਲਤੀ ਮੇਰੀ ਹੈ ਜਾਂ ਰੋਹਿਤ ਵਿੱਚ ਕੋਈ ਕਮੀ ਹੈ। ਰਾਤਾਂ ਲੰਬੀਆਂ ਹੋ ਜਾਂਦੀਆਂ, ਅੱਖਾਂ ਹੰਝੂਆਂ ਨਾਲ ਭਿੱਜੀਆਂ ਰਹਿੰਦੀਆਂ ਤੇ ਸਵੇਰੇ ਉੱਠਣ ਸਾਰ ਮੁਸਕਰਾਹਟ ਚਿਹਰੇ 'ਤੇ ਖਿੱਚ ਕੇ ਲਿਆਉਣੀ ਪੈਂਦੀ। ਇੱਕ ਦਿਨ ਸੁਮਨ ਨੇ ਸਾਰੀ ਸੀਮਾ ਪਾਰ ਕਰ ਦਿੱਤੀ। ਉਹ ਅਦਾਲਤ ਪਹੁੰਚੀ ਤੇ ਰੋਹਿਤ 'ਤੇ ਨਾਮਰਦ ਦਾ ਇਲਜ਼ਾਮ ਲਗਾ ਕੇ ਤਲਾਕ ਦੀ ਅਰਜ਼ੀ ਦਾਖਲ ਕਰ ਦਿੱਤੀ। ਇਹ ਸੁਣ ਕੇ ਰੋਹਿਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਉਸ ਕਾਗਜ਼ ਨੂੰ ਦੇਖ ਕੇ ਸੁੰਨ ਰਹਿ ਗਿਆ। ਉਸ ਨੂੰ ਸਮਝ ਨਹੀਂ ਆਇਆ ਕਿ ਇਹ ਸਭ ਕੁਝ ਇੰਨੀ ਦੂਰ ਕਿਵੇਂ ਪਹੁੰਚ ਗਿਆ। ਉਸ ਨੇ ਆਪਣੇ ਆਪ ਨੂੰ ਡਾਕਟਰ ਨੂੰ ਦਿਖਾਇਆ ਸੀ, ਟੈਸਟ ਵੀ ਕਰਵਾਏ। ਰਿਪੋਰਟ ਵਿੱਚ ਵੀ ਕੋਈ ਐਦਾਂ ਦੀ ਗੱਲ ਨਹੀਂ ਸੀ। ਪਰ ਸੁਮਨ ਦੇ ਵਕੀਲ ਨੇ ਅਦਾਲਤ ਵਿੱਚ ਅਜਿਹੀਆਂ ਰਿਪੋਰਟਾਂ ਪੇਸ਼ ਕੀਤੀਆਂ ਕਿ ਅਦਾਲਤ ਦਾ ਮਾਹੌਲ ਉਸ ਦੇ ਖਿਲਾਫ਼ ਹੋ ਗਿਆ। ਅਗਲੇ ਦਿਨ ਦੋਨੇ ਅਦਾਲਤ ਪਹੁੰਚੇ। ਲੋਕਾਂ ਦੀ ਭੀੜ ਨਾਲ ਅਦਾਲਤ ਦਾ ਕਮਰਾ ਭਰਿਆ ਹੋਇਆ ਸੀ। ਜੱਜ ਸਾਹਿਬ ਬਜ਼ੁਰਗ ਤੇ ਅਨੁਭਵੀ ਇਨਸਾਨ ਸੀ। ਉਹ ਧਿਆਨ ਨਾਲ ਦੋਨਾਂ ਦੀਆਂ ਗੱਲਾਂ ਨੂੰ ਸੁਣ ਰਹੇ ਸੀ। ਸੁਮਨ ਦੀ ਵਕੀਲ ਬਹੁਤ ਤੇਜ਼-ਤਰਾਰ ਤੇ ਸਖ਼ਤ ਸੁਭਾਅ ਦੀ ਸੀ। ਉਹ ਮੈਡੀਕਲ ਰਿਪੋਰਟ, ਡਾਕਟਰਾਂ ਦੇ ਬਿਆਨ ਤੇ ਸੁਮਨ ਦੀ ਗਵਾਹੀ ਰੱਖਦੀ ਗਈ। ਉਸ ਨੇ ਕਿਹਾ, "ਜੱਜ ਸਾਹਿਬ, ਮੇਰੀ ਕਲਾਇੰਟ ਨੂੰ ਧੋਖੇ ਵਿੱਚ ਰੱਖਿਆ ਗਿਆ। ਸਰ, ਪੂਰੇ 5 ਸਾਲ ਮੇਰੀ ਕਲਾਇੰਟ ਤੋਂ ਉਸ ਦੇ ਅਧਿਕਾਰ ਖੋਹ ਲਏ ਗਏ। ਰੋਹਿਤ ਨਾਮਰਦ ਹੈ।" ਦੂਜੇ ਪਾਸੇ ਰੋਹਿਤ ਦਾ ਵਕੀਲ ਕਮਜ਼ੋਰ ਪੈਂਦਾ ਦਿਸਿਆ।
ਰੋਹਿਤ ਚੁੱਪਚਾਪ ਬੈਠਾ ਸੀ, ਅੱਖਾਂ ਝੁਕੀਆਂ ਹੋਈਆਂ, ਚਿਹਰਾ ਉਦਾਸ। ਉਸ ਦੇ ਮਨ ਵਿੱਚ ਇੱਕ ਸਵਾਲ ਹਥੌੜੇ ਦੀ ਤਰ੍ਹਾਂ ਵੱਜਦਾ, ਕੀ ਮੈਂ ਵਾਕਿਆ ਹੀ ਅਸਮਰੱਥ ਹਾਂ, ਜਾਂ ਇਸ ਕਹਾਣੀ ਵਿੱਚ ਕੋਈ ਏਦਾਂ ਦਾ ਸੱਚ ਹੈ ਜਿਸ ਨੂੰ ਮੈਂ ਨਹੀਂ ਜਾਣਦਾ? ਪਰ ਬੋਲਣ ਦੀ ਹਿੰਮਤ ਨਹੀਂ ਹੋਈ। ਕਈ ਤਰੀਕਾਂ ਤੇ ਬਹਿਸ ਤੋਂ ਬਾਅਦ ਜੱਜ ਸਾਹਿਬ ਨੇ ਸੁਮਨ ਦੇ ਪੱਖ ਵਿੱਚ ਫੈਸਲਾ ਸੁਣਾਇਆ। "ਇਸ ਅਦਾਲਤ ਵਿੱਚ ਸੁਮਨ ਦਾ ਦਾਅਵਾ ਸੱਚ ਸਾਬਤ ਹੁੰਦਾ ਹੈ। ਤਲਾਕ ਮਨਜ਼ੂਰ ਕੀਤਾ ਜਾਂਦਾ ਹੈ। ਰੋਹਿਤ ਨੂੰ ਮੁਆਵਜ਼ਾ ਦੇਣਾ ਪਵੇਗਾ।" ਅਦਾਲਤ ਵਿੱਚ ਸੰਨਾਟਾ ਛਾ ਗਿਆ। ਸੁਮਨ ਦੇ ਚਿਹਰੇ 'ਤੇ ਖੁਸ਼ੀ ਦੀ ਚਮਕ ਸੀ ਤੇ ਦੂਜੇ ਪਾਸੇ ਰੋਹਿਤ ਅੰਦਰੋਂ ਬਿਲਕੁਲ ਟੁੱਟ ਗਿਆ। ਉਹ ਕੁਰਸੀ 'ਤੇ ਬੈਠਾ ਸਿਰ ਝੁਕਾ ਕੇ ਰੋਣ ਲੱਗਿਆ। ਹੰਝੂ ਮੂੰਹ ਤੋਂ ਸਿੱਧਾ ਫ਼ਰਸ਼ 'ਤੇ ਡਿੱਗਦੇ ਰਹੇ। ਉਸ ਦੀ ਦੁਨੀਆ, ਉਸ ਦਾ ਮਾਣ, ਉਸ ਦੀ ਸ਼ਖ਼ਸੀਅਤ, ਸਭ ਕੁਝ ਇੱਕ ਪਲ ਵਿੱਚ ਚਕਨਾਚੂਰ ਹੋ ਗਿਆ। ਇਹ ਉਹ ਪਲ ਸੀ ਜਦੋਂ ਪਿਛਲੀ ਸੀਟ ਤੋਂ ਇੱਕ ਕੜਕਦੀ ਹੋਈ ਆਵਾਜ਼ ਆਈ, "ਜੱਜ ਸਾਹਿਬ, ਮੈਂ ਕੁਝ ਕਹਿਣਾ ਚਾਹੁੰਦੀ ਹਾਂ।" ਸਾਰਿਆਂ ਦੀਆਂ ਨਜ਼ਰਾਂ ਉਸ ਵੱਲ ਗਈਆਂ। ਇਹ ਸੀ ਸ਼ਾਂਤੀ, ਰੋਹਿਤ ਤੇ ਸੁਮਨ ਦੇ ਘਰ ਪਿਛਲੇ 3 ਸਾਲਾਂ ਤੋਂ ਕੰਮ ਕਰਨ ਵਾਲੀ ਨੌਕਰਾਣੀ। ਪੰਜਾਬੀ ਸੂਟ ਪਾਇਆ ਤੇ ਮੱਥੇ 'ਤੇ ਛੋਟੀ ਜਿਹੀ ਬਿੰਦੀ, ਚਿਹਰਾ ਗੰਭੀਰ ਤੇ ਅੱਖਾਂ ਵਿੱਚ ਇੱਕ ਦ੍ਰਿੜ ਚਮਕ। ਜੱਜ ਸਾਹਿਬ ਨੇ ਪੁੱਛਿਆ, "ਤੁਸੀਂ ਕੌਣ? ਕੇਸ ਦਾ ਫੈਸਲਾ ਹੋ ਚੁੱਕਿਆ।" ਸ਼ਾਂਤੀ ਨੇ ਹੱਥ ਜੋੜ ਕੇ ਕਿਹਾ, "ਜੱਜ ਸਾਹਿਬ, ਮੈਂ ਇਹਨਾਂ ਦੇ ਘਰ ਵਿੱਚ ਕੰਮ ਕਰਦੀ ਹਾਂ। ਕੁਝ ਗੱਲਾਂ ਹਨ ਜਿਨ੍ਹਾਂ ਨੂੰ ਤੁਸੀਂ ਸੁਣ ਲਵੋ ਤਾਂ ਸੱਚ ਦਾ ਰਸਤਾ ਬਦਲ ਸਕਦਾ।" ਸੁਮਨ ਦੀ ਵਕੀਲ ਨੇ ਇਤਰਾਜ਼ ਜਤਾਇਆ, ਪਰ ਜੱਜ ਸਾਹਿਬ ਨੇ ਕੁਝ ਪਲ ਰੁਕ ਕੇ ਸ਼ਾਂਤੀ ਨੂੰ ਕਟਹਿਰੇ ਵਿੱਚ ਬੁਲਾ ਲਿਆ। "ਠੀਕ ਹੈ, ਪਰ ਯਾਦ ਰਹੇ, ਜੇ ਤੁਹਾਡੀ ਗੱਲ ਬੇਬੁਨਿਆਦ ਨਿਕਲੀ ਤਾਂ ਸਜ਼ਾ ਹੋਵੇਗੀ। ਤੇ ਹੁਣ ਤੁਸੀਂ ਸਾਫ਼-ਸਾਫ਼ ਦੱਸੋ।" ਸ਼ਾਂਤੀ ਨੇ ਠੰਡਾ ਹਉਕਾ ਲਿਆ, "ਜੱਜ ਸਾਹਿਬ, ਮੈਂ ਰਾਤਾਂ ਨੂੰ ਕੁਝ ਦੇਖਿਆ। ਸੁਮਨ ਮੈਡਮ ਆਪਣੇ ਕਮਰੇ ਵਿੱਚ ਕਿਸੇ ਦੇ ਨਾਲ ਸੀ। ਉਹ ਰੋਹਿਤ ਸਾਹਿਬ ਨਹੀਂ ਸੀ। ਮੈਂ ਆਵਾਜ਼ ਵੀ ਸੁਣੀ ਸੀ। ਉਹ ਆਦਮੀ ਕਹਿ ਰਿਹਾ ਸੀ, ਸਭ ਕੁਝ ਠੀਕ ਹੋ ਜਾਵੇਗਾ, ਬੱਸ ਥੋੜ੍ਹਾ ਇੰਤਜ਼ਾਰ ਕਰੋ।" ਇੱਕ ਝਟਕੇ ਵਿੱਚ ਹੀ ਅਦਾਲਤ ਵਿੱਚ ਹਲਚਲ ਮੱਚ ਗਈ। ਸੁਮਨ ਦਾ ਚਿਹਰਾ ਪੀਲਾ ਪੈ ਗਿਆ। ਉਸ ਦੀ ਵਕੀਲ ਖੜ੍ਹੀ ਹੋ ਗਈ। "ਜੱਜ ਸਾਹਿਬ, ਇਹ ਝੂਠ ਬੋਲ ਰਹੀ ਹੈ। ਇਹ ਆਪਣੇ ਕੋਲੋਂ ਬਣਾ ਕੇ ਕਹਾਣੀ ਸੁਣਾ ਰਹੀ ਹੈ, ਜੋ ਬਿਲਕੁਲ ਝੂਠੀ ਹੈ।" ਜੱਜ ਸਾਹਿਬ ਨੇ ਉਸ ਨੂੰ ਚੁੱਪ ਰਹਿਣ ਲਈ ਕਿਹਾ ਤੇ ਬੈਠਣ ਲਈ ਕਿਹਾ। "ਮੈਂ ਸਾਰੀ ਗੱਲ ਸੁਣਨਾ ਚਾਹੁੰਦਾ ਹਾਂ।" ਸ਼ਾਂਤੀ ਅੱਗੇ ਕਹਿਣ ਲੱਗੀ। "ਜੱਜ ਸਾਹਿਬ, ਮੈਂ ਪਾਣੀ ਪੀਣ ਉੱਠੀ ਸੀ। ਕਮਰੇ ਦਾ ਦਰਵਾਜ਼ਾ ਅੱਧਾ ਖੁੱਲ੍ਹਿਆ ਹੋਇਆ ਸੀ। ਮੈਂ ਅੰਦਰ ਦੀਆਂ ਗੱਲਾਂ ਸੁਣੀਆਂ, ਪਰ ਉਸ ਆਦਮੀ ਨੂੰ ਚੰਗੀ ਤਰ੍ਹਾਂ ਦੇਖ ਨਾ ਸਕੀ, ਕਿਉਂਕਿ ਅੰਦਰ ਹਨੇਰਾ ਸੀ। ਪਰ ਉਸ ਦੀ ਆਵਾਜ਼ ਜਾਣੀ-ਪਹਿਚਾਣੀ ਜਿਹੀ ਲੱਗੀ। ਉਹ ਸ਼ਾਇਦ ਪਹਿਲਾਂ ਵੀ ਘਰ ਆ ਚੁੱਕਿਆ ਸੀ। ਉਸ ਰਾਤ ਹੀ ਮੈਂ ਇੱਕ ਕਾਲਾ ਬੈਗ ਵੀ ਦੇਖਿਆ।"
ਕਮਰੇ ਦੇ ਅੰਦਰ ਜਿਵੇਂ ਕਿਸੇ ਨੇ ਦਿੱਤਾ ਹੋਵੇ ਤੇ ਬਾਅਦ ਵਿੱਚ ਉਹ ਬੈਗ ਸੁਮਨ ਮੈਡਮ ਦੇ ਕਮਰੇ ਵਿੱਚ ਹੀ ਰਿਹਾ। ਅਦਾਲਤ ਵਿੱਚ ਹਲਚਲ ਮੱਚ ਗਈ। "ਬੈਗ?" ਜੱਜ ਸਾਹਬ ਨੇ ਪੁੱਛਿਆ। "ਜੀ ਸਰ," ਸ਼ਾਂਤੀ ਨੇ ਕਿਹਾ। "ਕਾਲਾ ਬੈਗ, ਜਿਸ ਵਿੱਚ ਕੁਝ ਕਾਗਜ਼ ਰੱਖੇ ਹੋਏ ਸੀ।" ਸੁਮਨ ਦੀ ਵਕੀਲ ਨੇ ਫੇਰ ਇਤਰਾਜ਼ ਜਤਾਇਆ। "ਸਰ, ਗਵਾਹ ਦੇ ਕੋਲ ਨਾ ਕੋਈ ਚਿਹਰਾ, ਨਾ ਕੋਈ ਸਬੂਤ, ਸਭ ਕੁਝ ਅੰਦਾਜ਼ਾ ਹੈ।" ਜੱਜ ਨੇ ਸ਼ਾਂਤੀ ਨਾਲ ਕਿਹਾ, "ਇਸ ਅਦਾਲਤ ਨੂੰ ਅੰਦਾਜ਼ਾ ਨਹੀਂ, ਪਰ ਸੱਚਾਈ ਤੱਕ ਪਹੁੰਚਣ ਦਾ ਹੱਕ ਹੈ। ਪੁਲਿਸ ਕੱਲ੍ਹ ਨੂੰ ਤਲਾਸ਼ੀ ਲਵੇ ਤੇ ਰਿਪੋਰਟ ਅਦਾਲਤ ਵਿੱਚ ਪੇਸ਼ ਕਰੇ।" ਉਸ ਰਾਤ ਰੋਹਿਤ ਤੇ ਸੁਮਨ ਦੇ ਘਰ ਪੁਲਿਸ ਪਹੁੰਚ ਗਈ। ਇੰਸਪੈਕਟਰ ਵਿਕਰਮ ਤੇਜ਼-ਤਰਾਰ ਆਪਣੀ ਟੀਮ ਦੇ ਨਾਲ ਘਰ ਦਾ ਹਰ ਕੋਨਾ ਚੈੱਕ ਕਰਨ ਲੱਗਿਆ। ਸੁਮਨ ਬਰਾਂਡੇ ਵਿੱਚ ਹੱਥ ਜੋੜ ਕੇ ਖੜ੍ਹੀ ਸੀ, ਚਿਹਰੇ 'ਤੇ ਗੁੱਸੇ ਦੇ ਪਿੱਛੇ ਛਿਪਿਆ ਹੋਇਆ ਡਰ। "ਇਹ ਬਕਵਾਸ ਹੈ," ਉਹ ਬੋਲਣ ਲੱਗੀ। ਇੰਸਪੈਕਟਰ ਨੇ ਅਣਸੁਣਿਆ ਕਰ ਦਿੱਤਾ। "ਮੈਡਮ, ਸਾਨੂੰ ਸਾਡਾ ਕੰਮ ਕਰਨ ਦਿਓ।" ਅਲਮਾਰੀ, ਬੈੱਡ, ਰਸੋਈ ਸਭ ਕੁਝ ਖੋਲ੍ਹ ਕੇ ਦੇਖਿਆ ਗਿਆ। ਇਕੱਲੀ-ਇਕੱਲੀ ਚੀਜ਼ ਚੈੱਕ ਕੀਤੀ ਗਈ। ਕੁਝ ਸਮੇਂ ਬਾਅਦ ਇੱਕ ਕਾਂਸਟੇਬਲ ਨੇ ਕਿਹਾ, "ਸਰ, ਇੱਥੇ ਦੇਖੋ।" ਬੈੱਡਰੂਮ ਦੀ ਦੀਵਾਰ 'ਤੇ ਲੱਗੀ ਪੁਰਾਣੀ ਤਸਵੀਰ ਦੇ ਪਿੱਛੇ ਇੱਕ ਛੋਟਾ ਜਿਹਾ ਲਾਕਰ ਮਿਲਿਆ। ਅੰਦਰ ਤਾਲਾ ਲੱਗਿਆ ਹੋਇਆ ਸੀ। ਤਾਲਾ ਤੋੜਿਆ ਗਿਆ ਤੇ ਉਸ ਵਿੱਚੋਂ ਉਹੀ ਕਾਲਾ ਬੈਗ ਨਿਕਲਿਆ। ਉਸ ਵਿੱਚ ਕਾਗਜ਼ਾਤ, ਇੱਕ ਪੁਰਾਣਾ ਫ਼ੋਨ ਤੇ ਇੱਕ ਛੋਟੀ ਜਿਹੀ ਡਾਇਰੀ ਸੀ। ਕਾਗਜ਼ਾਂ ਵਿੱਚ ਕੁਝ ਮੈਡੀਕਲ ਰਿਪੋਰਟ ਤੇ ਕੁਝ ਨੋਟ। ਇੱਕ ਡਾਇਰੀ ਜਿਸ 'ਤੇ ਵਾਰ-ਵਾਰ ਲਿਖਿਆ ਹੋਇਆ ਸੀ ਇੱਕ ਨਾਮ, ਅਜੇ। ਤੇ ਅਗਲੇ ਦਿਨ ਇੰਸਪੈਕਟਰ ਵਿਕਰਮ ਨੇ ਉਹ ਕਾਲਾ ਬੈਗ ਅਦਾਲਤ ਵਿੱਚ ਪੇਸ਼ ਕੀਤਾ। "ਜੱਜ ਸਾਹਬ, ਬੈਗ ਵਿੱਚ ਮੈਡੀਕਲ ਰਿਪੋਰਟ, ਇੱਕ ਪੁਰਾਣਾ ਫ਼ੋਨ ਤੇ ਇੱਕ ਡਾਇਰੀ ਮਿਲੀ ਹੈ। ਡਾਇਰੀ ਦੇ ਵਿੱਚ ਅਜੇ ਨਾਮ ਵਾਰ-ਵਾਰ ਲਿਖਿਆ ਹੈ।" ਜੱਜ ਸਾਹਬ ਨੇ ਸਾਰੇ ਕਾਗਜ਼ ਦੇਖੇ, ਡਾਇਰੀ ਚੈੱਕ ਕੀਤੀ ਤੇ ਹੈਰਾਨ ਹੋ ਗਏ। "ਅਜੇ ਕੌਣ?" ਅਦਾਲਤ ਵਿੱਚ ਸੰਨਾਟਾ ਫੈਲ ਗਿਆ ਤੇ ਉਸੇ ਸਮੇਂ ਫ਼ੋਨ ਦੀ ਜਾਂਚ ਦਾ ਆਦੇਸ਼ ਦਿੱਤਾ। ਡਾਟਾ ਰਿਕਵਰ ਕਰਵਾਇਆ ਗਿਆ। ਪੁਰਾਣੇ ਮੈਸੇਜ ਤੇ ਕਾਲ ਡਿਟੇਲ ਨਿਕਲੀ। ਇੱਕ ਨੰਬਰ ਅਜੇ ਨਾਮ ਨਾਲ ਸੇਵ ਸੀ। ਕੋਈ ਫ਼ੋਨ, ਕੁਝ ਵੌਇਸ ਮੈਸੇਜ ਤੇ ਫਿਰ ਅਦਾਲਤ ਵਿੱਚ ਉਹ ਵੌਇਸ ਮੈਸੇਜ ਚਲਾਏ ਗਏ। ਇੱਕ ਆਦਮੀ ਦੀ ਆਵਾਜ਼, "ਸੁਮਨ, ਤੈਨੂੰ ਰੋਹਿਤ ਨੂੰ ਛੱਡਣਾ ਪਵੇਗਾ। ਸਾਡਾ ਪਿਆਰ ਇਸ ਤੋਂ ਜ਼ਿਆਦਾ ਵੱਡਾ ਹੈ। ਮੈਂ ਤੇਰੇ ਲਈ ਸਭ ਕੁਝ ਕਰ ਸਕਦਾ ਹਾਂ।" ਇਹ ਆਵਾਜ਼ ਸੁਣ ਕੇ ਰੋਹਿਤ ਸੁਮਨ ਵੱਲ ਵੇਖਣ ਲੱਗਿਆ। ਅੱਖਾਂ 'ਚ ਦਰਦ, ਵਿਸ਼ਵਾਸ ਤੇ ਜਲਣ ਦਾ ਮਹਾਂਸਾਗਰ ਅੱਖਾਂ ਵਿੱਚ ਉਤਰ ਆਇਆ। "ਇਹ ਸੀ ਤੇਰਾ ਸੱਚ?" ਉਹ ਬੋਲਿਆ। ਸੁਮਨ ਨੇ ਨਜ਼ਰਾਂ ਨੀਵੀਆਂ ਕਰ ਲਈਆਂ। ਚਿਹਰਾ ਬੁਝਿਆ ਹੋਇਆ ਅਤੇ ਧੜਕਣ ਤੇਜ਼ ਸੀ। ਇਹ ਮਾਮਲਾ ਇੱਥੇ ਹੀ ਨਹੀਂ ਰੁਕਿਆ। ਰੋਹਿਤ ਨੇ ਆਪਣੇ ਕਾਲਜ ਦੇ ਪੁਰਾਣੇ ਦੋਸਤ ਵਿਸ਼ਾਲ ਨੂੰ ਫ਼ੋਨ ਕੀਤਾ। ਵਿਸ਼ਾਲ ਨੇ ਦੱਸਿਆ ਕਿ ਅਜੇ 3 ਸਾਲ ਪਹਿਲਾਂ ਇੱਕ ਸੜਕ ਹਾਦਸੇ ਵਿੱਚ ਮਰ ਚੁੱਕਿਆ।
ਇਹ ਸੁਣ ਕੇ ਰੋਹਿਤ ਹੈਰਾਨ ਹੋ ਗਿਆ। ਜੇ ਅਜੇ ਮਰ ਚੁੱਕਿਆ, ਤਾਂ ਫ਼ੋਨ ਵਿੱਚ ਉਸ ਦੀ ਆਵਾਜ਼ ਤੇ ਡਾਇਰੀ ਵਿੱਚ ਉਸ ਦਾ ਨਾਮ, ਤਸਵੀਰਾਂ। ਕੀ ਕੋਈ ਕਿਸੇ ਦਾ ਚਿਹਰਾ ਬਦਲ ਕੇ ਆਇਆ, ਜਾਂ ਕਿਸੇ ਨੇ ਤਕਨੀਕ ਨਾਲ ਕਿਸੇ ਦੀ ਆਵਾਜ਼ ਬਣਾ ਦਿੱਤੀ? ਇਸ ਮਾਮਲੇ ਦਾ ਰਾਜ਼ ਹੋਰ ਗਹਿਰਾ ਹੁੰਦਾ ਗਿਆ। ਸ਼ਹਿਰ ਵਿੱਚ ਚਰਚਾ ਹੋਣ ਲੱਗੀ ਕਿ ਸੁਮਨ ਦਾ ਅਜੇ ਨਾਲ ਕੋਈ ਰਿਸ਼ਤਾ ਸੀ ਜਾਂ ਰੋਹਿਤ ਨੂੰ ਫਸਾਇਆ ਗਿਆ। ਕੀ ਨੌਕਰਾਣੀ ਸੱਚ ਬੋਲ ਰਹੀ ਸੀ ਜਾਂ ਕਿਸੇ ਦੇ ਦਬਾਅ ਵਿੱਚ? ਇਸੇ ਦੌਰਾਨ ਸੁਮਨ ਨੂੰ ਇੱਕ ਅਣਜਾਣ ਨੰਬਰ ਤੋਂ ਫ਼ੋਨ ਆਇਆ, "ਤੂੰ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ।" ਤੇ ਇਸ ਤੋਂ ਬਾਅਦ ਫ਼ੋਨ ਕੱਟਿਆ ਗਿਆ। ਸੁਮਨ ਦਾ ਚਿਹਰਾ ਪੀਲਾ ਪੈ ਗਿਆ। ਉਹ ਰਾਤ ਭਰ ਜਾਗਦੀ ਰਹੀ, ਆਪਣੇ ਆਪਣੇ ਪੁਰਾਣੇ ਪੱਤਰ ਪੜ੍ਹਨ ਲੱਗੀ। ਅਜੇ ਦੇ ਉਹ ਸ਼ਬਦ, "ਸੁਮਨ, ਮੈਂ ਤੈਨੂੰ ਹਮੇਸ਼ਾ ਪਿਆਰ ਕਰਾਂਗਾ।" ਪਰ ਹੁਣ ਡਰ ਸੀ ਕਿ ਕਿਤੇ ਬੀਤਿਆ ਹੋਇਆ ਕੱਲ੍ਹ ਵਾਪਸ ਆ ਕੇ ਵਰਤਮਾਨ ਨੂੰ ਨਾ ਖਾ ਜਾਵੇ। ਉੱਧਰ ਸ਼ਾਂਤੀ ਆਪਣੇ ਛੋਟੇ ਜਿਹੇ ਕਮਰੇ ਵਿੱਚ ਬੇਚੈਨ ਸੀ। ਉਸ ਨੂੰ ਧਮਕੀ ਭਰਿਆ ਮੈਸੇਜ ਆਇਆ, "ਚੁੱਪ ਰਹਿਣਾ, ਨਹੀਂ ਤਾਂ ਤੇਰਾ ਰਾਜ਼ ਵੀ ਖੁੱਲ੍ਹ ਜਾਵੇਗਾ।" ਉਸ ਦੇ ਹੱਥ ਕੰਬਣ ਲੱਗੇ, ਕਿਉਂਕਿ ਉਸ ਦਾ ਆਪਣਾ ਵੀ ਇੱਕ ਰਾਜ਼ ਸੀ। ਇੰਸਪੈਕਟਰ ਵਿਕਰਮ ਉਸ ਦਾ ਸਕਾ ਭਰਾ ਸੀ। ਉਹ ਇਹ ਸਭ ਕੁਝ ਦੱਸ ਕੇ ਮਾਮਲੇ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੀ ਸੀ। ਉਸ ਨੂੰ ਡਰ ਸੀ ਕਿ ਉਸ ਦੀ ਨੀਅਤ 'ਤੇ ਸਵਾਲ ਉੱਠਣਗੇ, ਸੱਚ ਧੁੰਦਲਾ ਹੋ ਜਾਵੇਗਾ। ਉਸ ਨੇ ਉਹ ਗੱਲ ਨੂੰ ਛੁਪਾ ਲਿਆ, ਸਿਰਫ਼ ਇਸ ਲਈ ਕਿ ਹਰ ਕਿਸੇ ਦਾ ਧਿਆਨ ਸਿਰਫ਼ ਸੱਚ 'ਤੇ ਹੀ ਰਹੇ, ਰਿਸ਼ਤਿਆਂ 'ਤੇ ਨਹੀਂ। ਅਗਲੀ ਸੁਣਵਾਈ 'ਤੇ ਅਦਾਲਤ ਲੋਕਾਂ ਦੀ ਭੀੜ ਨਾਲ ਭਰੀ ਹੋਈ ਸੀ। ਜੱਜ ਸਾਹਿਬ ਨੇ ਪੂਰੀ ਕਠੋਰਤਾ ਦੇ ਨਾਲ ਸਾਰੀ ਰਿਪੋਰਟ ਮੰਗਵਾਈ। ਰਿਪੋਰਟ ਵਿੱਚ ਸਾਫ਼ ਲਿਖਿਆ ਸੀ, ਫ਼ੋਨ ਤੋਂ ਨਿਕਲੀ ਅਜੇ ਦੀ ਆਵਾਜ਼ ਅਸਲੀ ਨਹੀਂ, ਇਹ ਸਾਫ਼ਟਵੇਅਰ ਨਾਲ ਬਣਾਈ ਗਈ ਹੈ। ਇਹ ਕਾਲ ਸ਼ਹਿਰ ਤੋਂ ਬਾਹਰਲੇ ਇਲਾਕੇ ਤੋਂ ਆਈ ਹੈ। ਇਹ ਸੁਣ ਕੇ ਅਦਾਲਤ ਵਿੱਚ ਗੱਲਾਂ ਹੋਣ ਲੱਗੀਆਂ। ਫਿਰ ਡਾਇਰੀ ਦੀ ਲਿਖਾਈ ਦੀ ਰਿਪੋਰਟ ਆਈ, ਇਹ ਲਿਖਾਈ ਅਜੇ ਦੀ ਨਹੀਂ, ਸੁਮਨ ਦੀ ਹੈ। ਅਦਾਲਤ ਵਿੱਚ ਬੈਠਾ ਹਰ ਇੱਕ ਇਨਸਾਨ ਹੈਰਾਨ ਹੋ ਗਿਆ। ਉਸ ਨੂੰ ਕੁਝ ਸਮਝ ਨਾ ਆਇਆ ਤੇ ਜਦੋਂ ਜੱਜ ਸਾਹਿਬ ਨੇ ਸਖ਼ਤੀ ਨਾਲ ਪੁੱਛਿਆ, ਸੁਮਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਕੰਬਦੀ ਹੋਈ ਆਵਾਜ਼ ਨਾਲ ਉਸ ਨੇ ਕਿਹਾ, "ਸਰ, ਮੈਂ ਗਲਤੀ ਕੀਤੀ ਹੈ। ਮੈਂ ਗੁੱਸੇ, ਇਕੱਲੇਪਣ ਤੇ ਆਪਣੇ ਡਰ ਵਿੱਚ ਇਹ ਸਭ ਕੁਝ ਕੀਤਾ। ਮੈਂ ਬਿਲਕੁਲ ਟੁੱਟ ਗਈ ਸੀ। ਅਜੇ ਦੀ ਮੌਤ ਤੋਂ ਬਾਅਦ ਮੈਂ ਇਹ ਮੰਨ ਬੈਠੀ ਸੀ ਕਿ ਮੇਰੀ ਜ਼ਿੰਦਗੀ ਬਰਬਾਦ ਹੈ। ਮੈਂ ਸੋਚਿਆ ਕਿ ਰੋਹਿਤ ਤੋਂ ਆਜ਼ਾਦ ਹੋ ਜਾਵਾਂ। ਮੈਂ ਝੂਠ ਦਾ ਸਹਾਰਾ ਲਿਆ।" ਜੱਜ ਸਾਹਿਬ ਨੇ ਸਖ਼ਤ ਆਵਾਜ਼ ਵਿੱਚ ਕਿਹਾ, "ਤੂੰ ਅਦਾਲਤ ਨੂੰ ਗੁੰਮਰਾਹ ਕੀਤਾ, ਝੂਠੇ ਸਬੂਤ ਪੇਸ਼ ਕੀਤੇ, ਇੱਕ ਨਿਰਦੋਸ਼ ਦੀ ਆਤਮਾ 'ਤੇ ਹਮਲਾ ਕੀਤਾ। ਇਹ ਕੇਵਲ ਪਤੀ-ਪਤਨੀ ਦਾ ਮਸਲਾ ਨਹੀਂ ਰਿਹਾ, ਇਹ ਕਾਨੂੰਨ ਤੇ ਅਦਾਲਤ ਦੇ ਖ਼ਿਲਾਫ਼ ਖਿਲਵਾੜ ਹੈ।" ਸੁਮਨ ਉੱਚੀ-ਉੱਚੀ ਰੋਣ ਲੱਗੀ, ਪਰ ਰੋਹਿਤ ਚੁੱਪਚਾਪ ਖੜ੍ਹਾ ਸੀ। ਅੱਖਾਂ ਵਿੱਚ ਹੰਝੂ, ਪਰ ਚਿਹਰੇ 'ਤੇ ਰੋਜ਼ਾਨਾ ਨਾਲੋਂ ਜ਼ਿਆਦਾ ਥਕਾਨ, ਸੱਟ ਦਾ ਦਰਦ। ਉਸ ਨੇ ਹੌਲੀ ਜਿਹੇ ਕਿਹਾ, "ਸੁਮਨ, ਜੇ ਕੋਈ ਸ਼ਿਕਾਇਤ ਸੀ ਤਾਂ ਬੋਲ ਕੇ ਕਹਿ ਦਿੰਦੀ। ਅਸੀਂ ਇਲਾਜ ਕਰਵਾਉਂਦੇ। ਅਸੀਂ ਇਕੱਠਿਆਂ ਨੇ ਫ਼ੈਸਲਾ ਕੀਤਾ ਹੁੰਦਾ ਤਾਂ ਗੱਲ ਹੋਰ ਹੁੰਦੀ। ਪਰ ਤੂੰ ਸੱਚ ਕਹਿਣ ਦੀ ਜਗ੍ਹਾ ਮੇਰੀ ਆਤਮਾ 'ਤੇ ਵਾਰ ਕੀਤਾ।" ਇੰਸਪੈਕਟਰ ਵਿਕਰਮ ਨੇ ਜੱਜ ਸਾਹਿਬ ਦੇ ਅੱਗੇ ਇੱਕ ਤੱਤ ਰੱਖਿਆ। "ਜੱਜ ਸਾਹਿਬ, ਕਾਲਾ ਬੈਗ ਘਰ ਦੀ ਦੀਵਾਰ ਵਿੱਚ ਛਿਪੇ ਹੋਏ ਲਾਕਰ ਵਿੱਚੋਂ ਮਿਲਿਆ। ਉਸ ਲਾਕਰ ਦਾ ਤਾਲਾ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਹੁਣੇ ਹੀ ਲਗਾਇਆ ਗਿਆ ਹੋਵੇ। ਫਿੰਗਰਪ੍ਰਿੰਟ ਦੀ ਰਿਪੋਰਟ ਨਾਲ ਸੁਮਨ ਦੇ ਨਿਸ਼ਾਨ ਬਿਲਕੁਲ ਸਹੀ ਮੈਚ ਕਰਦੇ ਹਨ। ਫ਼ੋਨ ਡਾਟਾ ਇਹ ਵੀ ਸ਼ੱਕ ਹੈ ਕਿ ਅਜੇ ਦੇ ਨਾਮ ਨਾਲ ਸੇਵ ਕੀਤਾ ਗਿਆ ਨੰਬਰ ਇੱਕ ਝੂਠੀ ਪਹਿਚਾਣ ਨਾਲ ਖਰੀਦਿਆ ਗਿਆ। ਦੁਕਾਨ ਵਾਲੇ ਫੋਟੋ ਦੇਖਣ 'ਤੇ ਪਹਿਚਾਣ ਕੀਤੀ। ਆਈਡੀ ਕਾਰਡ 'ਤੇ ਫੋਟੋ ਕਿਸੇ ਹੋਰ ਦੀ, ਪਰ ਸਿਮ ਲੈਣ ਆਈ ਔਰਤ ਦਾ ਚਿਹਰਾ ਸੁਮਨ ਨਾਲ ਮਿਲਦਾ ਹੈ। ਸੀਸੀਟੀਵੀ ਕੈਮਰੇ ਵਿੱਚ ਅੱਧਾ ਚਿਹਰਾ ਛੁਪਾਈ ਇੱਕ ਔਰਤ ਦਿਖਾਈ ਦਿੰਦੀ ਹੈ।" ਜੱਜ ਸਾਹਿਬ ਨੇ ਸੁਮਨ ਦੇ ਵਕੀਲ ਵੱਲ ਵੇਖਿਆ। ਉਹ ਵੀ ਹੁਣ ਖ਼ਾਮੋਸ਼ ਸੀ, ਜਿਵੇਂ ਸ਼ਬਦਾਂ ਨੇ ਸਾਥ ਛੱਡ ਦਿੱਤਾ ਹੋਵੇ। ਸੁਮਨ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਹਾਂ, ਮੇਰੀ ਗ਼ਲਤੀ ਹੈ। ਮੈਂ ਇਹ ਸਭ ਕੁਝ ਇਕੱਲੀ ਨੇ ਨਹੀਂ ਕੀਤਾ। ਕਿਸੇ ਦੀ ਮਦਦ ਵੀ ਸੀ।" ਪਰ ਉਹ ਰੁਕ ਗਈ। "ਕੌਣ?" ਜੱਜ ਸਾਹਿਬ ਨੇ ਸਖ਼ਤੀ ਨਾਲ ਪੁੱਛਿਆ। ਸੁਮਨ ਨੇ ਹਿੰਮਤ ਇਕੱਠੀ ਕੀਤੀ, "ਇੱਕ ਏਜੰਸੀ, ਜੋ ਆਵਾਜ਼ ਬਦਲਣ, ਜੋ ਸਬੂਤ ਕ੍ਰੀਏਟ ਕਰਨ ਦਾ ਦਾਅਵਾ ਕਰਦੀ ਸੀ। ਮੈਂ ਉਹਨਾਂ ਤੋਂ ਵਾਇਸ ਰਿਕਾਰਡ ਕਰਵਾਈ ਤੇ ਮੈਂ ਡਾਇਰੀ ਵੀ ਖ਼ੁਦ ਲਿਖੀ, ਤਾਂ ਕਿ ਅਦਾਲਤ ਨੂੰ ਯਕੀਨ ਦਿਵਾ ਸਕਾਂ। ਮੈਨੂੰ ਲੱਗਿਆ ਜੇ ਰੋਹਿਤ ਤੋਂ ਛੁਟਕਾਰਾ ਮਿਲ ਜਾਵੇਗਾ ਤਾਂ ਸ਼ਾਇਦ ਮੈਂ ਆਪਣੀ ਜ਼ਿੰਦਗੀ ਫਿਰ ਤੋਂ ਬਣਾ ਲਵਾਂਗੀ।" ਉਸ ਦੀ ਆਵਾਜ਼ ਹੌਲੀ ਪੈ ਗਈ। "ਪਰ ਮੈਂ ਬਹੁਤ ਗ਼ਲਤ ਕੀਤਾ।" ਜੱਜ ਸਾਹਿਬ ਨੇ ਫ਼ੈਸਲਾ ਸੁਣਾਇਆ, "ਸੁਮਨ, ਤੈਨੂੰ ਅਦਾਲਤ ਦਾ ਅਪਮਾਨ ਕਰਨ ਤੇ ਝੂਠੇ ਸਬੂਤ ਪੇਸ਼ ਕਰਨ ਤੇ ਧੋਖਾਧੜੀ ਦਾ ਮਾਮਲਾ ਦਰਜ ਹੁੰਦਾ ਹੈ। ਤੈਨੂੰ ਸਜ਼ਾ ਦਿੱਤੀ ਜਾਂਦੀ ਹੈ। ਰੋਹਿਤ ਨਿਰਦੋਸ਼ ਸਾਬਤ ਹੁੰਦਾ ਹੈ। ਤਲਾਕ ਦਾ ਮੁਕੱਦਮਾ ਅਲੱਗ ਰੱਖਿਆ ਜਾਵੇਗਾ, ਪਰ ਜੋ ਪਹਿਲਾਂ ਤਲਾਕ ਦਾ ਫ਼ੈਸਲਾ ਲਿਆ ਗਿਆ ਸੀ, ਉਸ ਨੂੰ ਰੱਦ ਕੀਤਾ ਜਾਂਦਾ ਹੈ। ਰੋਹਿਤ ਦਾ ਮਾਣ-ਸਨਮਾਨ ਉਸ ਨੂੰ ਵਾਪਸ ਦਿੱਤਾ ਜਾਂਦਾ ਹੈ।" ਹਥੌੜੇ ਦੀ ਆਵਾਜ਼ ਗੂੰਜੀ ਅਦਾਲਤ ਵਿੱਚ।
ਖਾਮੋਸ਼ੀ ਛਾ ਗਈ। ਰੋਹਿਤ ਨੇ ਪਰਮਾਤਮਾ ਦਾ ਧੰਨਵਾਦ ਕੀਤਾ ਤੇ ਮੋਢਿਆਂ ਤੋਂ ਜਿਵੇਂ ਸਦੀਆਂ ਦਾ ਬੋਝ ਉਤਰ ਗਿਆ। ਬਾਹਰ ਨਿਕਲਣ ਤੋਂ ਬਾਅਦ ਲੋਕ ਉਸ ਦੀ ਹਿੰਮਤ ਦੀ ਸ਼ਲਾਘਾ ਕਰਨ ਲੱਗੇ। ਸ਼ਾਂਤੀ ਉਸ ਦੇ ਕੋਲ ਆਈ, ਅੱਖਾਂ ਵਿੱਚ ਹੰਝੂ, ਆਵਾਜ਼ ਵਿੱਚ ਆਪਣਾਪਣ। "ਬੇਟਾ, ਸੱਚ ਦੇਰ ਨਾਲ ਹੀ ਸਹੀ, ਪਰ ਜਿੱਤਦਾ ਜ਼ਰੂਰ ਹੈ।" ਰੋਹਿਤ ਨੇ ਉਸ ਦੇ ਹੱਥ ਫੜ ਲਏ। "ਦੀਦੀ, ਜੇ ਤੁਸੀਂ ਹਿੰਮਤ ਨਾ ਦਿਖਾਈ ਹੁੰਦੀ ਤਾਂ ਮੈਂ ਹਮੇਸ਼ਾ ਕਟਹਿਰੇ ਵਿੱਚ ਖੜ੍ਹਾ ਰਹਿੰਦਾ।" ਸ਼ਾਂਤੀ ਨੇ ਇੱਕ ਪਲ ਮੁੜ ਕੇ ਆਪਣੇ ਭਰਾ ਇੰਸਪੈਕਟਰ ਵਿਕਰਮ ਨੂੰ ਦੇਖਿਆ। ਦੋਨਾਂ ਨੇ ਅੱਖਾਂ ਹੀ ਅੱਖਾਂ ਵਿੱਚ ਇੱਕ ਸੱਚਾਈ ਨੂੰ ਸਾਂਝਾ ਕੀਤਾ। ਰਿਸ਼ਤੇ ਛੁਪੇ ਰਹੇ, ਪਰ ਸੱਚਾਈ ਖੁੱਲ੍ਹ ਕੇ ਸਾਹਮਣੇ ਆਈ। ਸੁਮਨ ਪੁਲਿਸ ਦੀ ਗੱਡੀ ਵਿੱਚ ਬੈਠੀ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਤੇ ਅਧੂਰੇਪਣ ਦੀ ਛਾਇਆ ਸਾਫ਼ ਦਿਖਾਈ ਦੇ ਰਹੀ ਸੀ। ਜਾਂਦੇ-ਜਾਂਦੇ ਉਸ ਨੇ ਖਿੜਕੀ ਵਿੱਚੋਂ ਰੋਹਿਤ ਨੂੰ ਦੇਖਿਆ। ਉਸ ਨਜ਼ਰ ਵਿੱਚ ਹਾਰ ਸੀ ਤੇ ਕਿਤੇ ਨਾ ਕਿਤੇ ਅੰਦਰ ਆਪਣੇ ਟੁੱਟੇ ਹੋਏ ਆਤਮ-ਸਨਮਾਨ ਦਾ ਸੋਗ। ਉਹ ਜਾਣਦੀ ਸੀ, ਉਸ ਦਾ ਅਪਰਾਧ ਬਹੁਤ ਵੱਡਾ ਹੈ। ਉਸ ਨੇ ਕਾਨੂੰਨ ਤੋਂ ਵੀ ਪਹਿਲਾਂ ਇੱਕ ਇਨਸਾਨ ਦੇ ਆਤਮ-ਸਨਮਾਨ 'ਤੇ ਸੱਟ ਮਾਰੀ ਹੈ। ਉਹ ਹੌਲੀ ਜਿਹੇ ਬੋਲੀ, "ਸੌਰੀ।" ਪਰ ਹਵਾ ਦੇ ਸ਼ੋਰ ਵਿੱਚ ਸ਼ਬਦ ਕਿਤੇ ਗੁਆਚ ਗਏ। ਅਸਮਾਨ 'ਤੇ ਬੱਦਲ ਹੌਲੀ-ਹੌਲੀ ਛਾ ਰਹੇ ਸੀ। ਧੁੱਪ ਦੀ ਇੱਕ ਕਿਰਨ ਅਦਾਲਤ ਦੀਆਂ ਪੌੜੀਆਂ 'ਤੇ ਪੈ ਰਹੀ ਸੀ। ਰੋਹਿਤ ਨੇ ਆਪਣਾ ਸਿਰ ਉਠਾਇਆ। ਅੱਖਾਂ ਲਾਲ ਸੀ, ਪਰ ਉਹਨਾਂ ਵਿੱਚ ਸਕੂਨ ਵਾਪਸ ਆ ਗਿਆ। ਉਹ ਜਾਣਦਾ ਸੀ ਕਿ ਦਰਦ ਅਜੇ ਤੱਕ ਪੂਰੀ ਤਰ੍ਹਾਂ ਗਾਇਬ ਨਹੀਂ ਹੋਇਆ, ਪਰ ਸੱਚ ਦੀ ਜਿੱਤ ਨੇ ਉਸ ਦੇ ਅੰਦਰ ਇੱਕ ਉਮੀਦ ਪੈਦਾ ਕਰ ਦਿੱਤੀ ਹੈ। ਉਹ ਹੌਲੀ-ਹੌਲੀ ਅੱਗੇ ਵਧਿਆ, ਜਿਵੇਂ ਆਪਣੇ ਕਦਮਾਂ ਨੂੰ ਉਹ ਕਹਿ ਰਿਹਾ ਹੋਵੇ, "ਜ਼ਿੰਦਗੀ ਰੁਕਦੀ ਨਹੀਂ, ਸੱਚ ਦੇ ਬਲ 'ਤੇ ਚੱਲ ਪੈਂਦੀ ਹੈ।" ਅੰਤ ਵਿੱਚ ਜੱਜ ਸਾਹਿਬ ਦੀ ਆਵਾਜ਼ ਕੰਨਾਂ ਵਿੱਚ ਗੂੰਜੀ, "ਇਹ ਮਾਮਲਾ ਕੇਵਲ ਤਲਾਕ ਦਾ ਨਹੀਂ ਸੀ। ਇਹ ਸੱਚਾਈ, ਤਕਨੀਕ ਨਾਲ ਬਣੇ ਝੂਠ, ਇਨਸਾਨੀ ਕਮਜ਼ੋਰੀ ਦੀ ਕਹਾਣੀ ਸੀ। ਇਹ ਅਦਾਲਤ ਯਾਦ ਰੱਖੇਗੀ, ਸੱਚ ਚਾਹੇ ਜਿੰਨੀ ਵੀ ਦੇਰ ਨਾਲ ਆਵੇ, ਪਰ ਆਉਂਦਾ ਜ਼ਰੂਰ ਹੈ।" ਅਦਾਲਤ ਦਾ ਕਮਰਾ ਖਾਲੀ ਹੋਣ ਲੱਗਿਆ। ਕਾਨੂੰਨ ਦੀਆਂ ਕਿਤਾਬਾਂ ਬੰਦ ਹੋਈਆਂ, ਪਰ ਇੱਕ ਨਵੀਂ ਉਮੀਦ ਖੁੱਲ੍ਹ ਗਈ। ਤੇ ਇਸ ਤਰ੍ਹਾਂ ਉਸ ਛੋਟੀ ਜਿਹੀ ਅਦਾਲਤ ਦੇ ਕਮਰੇ ਵਿੱਚ ਇੱਕ ਵੱਡਾ ਸੱਚ ਜਿੱਤ ਗਿਆ। ਰੋਹਿਤ ਦਾ ਸਨਮਾਨ ਉਸ ਨੂੰ ਵਾਪਸ ਮਿਲਿਆ, ਸੁਮਨ ਦੇ ਅਪਰਾਧ ਲਈ ਉਸ ਨੂੰ ਸਜ਼ਾ ਮਿਲੀ ਤੇ ਸ਼ਾਂਤੀ ਦੀ ਸੱਚਾਈ ਨੇ ਸੱਚ ਦਾ ਰਸਤਾ ਬਣਾਇਆ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।